ਜਿਹੜਾ ਇਸ ਵਾਰ ਕਸ਼ਮੀਰੀਆਂ ਨੇ ਇਕੱਠੇ ਹੋ ਕੇ ਜਿਹੜੀ ਗੱਲ ਕੀਤੀ ਵੀ ਜਿਹੜਾ ਹੋਇਆ ਮਾੜਾ ਹੋਇਆ, ਅਸੀਂ ਦੇਸ਼ ਦੇ ਨਾਲ ਖੜ੍ਹੇ ਹਾਂ, ਇਸ ਤਰੀਕੇ ਦਾ ਅੱਗੇ ਕਦੇ ਨਹੀਂ ਦੇਖਣ ਨੂੰ ਮਿਲਿਆ। ਇਹਨੂੰ ਕਿਵੇਂ ਦੇਖਦੇ ਹੋ ਜਾਂ ਇਹਨੂੰ ਕਿਸ ਤਰੀਕੇ ਨਾਲ ਤੁਸੀਂ ਡਿਫਾਈਨ ਕਰਦੇ ਹੋ?
ਦੋ ਗੱਲਾਂ ਆ। ਇੱਕ ਤੇ ਆ ਪਬਲਿਕ ਦੇ ਵਿੱਚ ਓਪੀਨੀਅਨ ਕ੍ਰੀਏਟ ਕਰਨਾ। ਉਹ ਦੇਖੋ ਉਹਨਾਂ ਦੇ ਹਿੱਤ ਇਸੇ ਗੱਲ 'ਚ ਆ, ਉਹਨਾਂ ਦੇ ਹਿੱਤ 'ਚ ਵੀ ਹਿੱਤ ਵੀ ਸ਼ਾਂਤੀ 'ਚ ਹੀ ਆ। ਮੈਂ ਤਾਂ ਤੇ ਸ਼ੁਰੂ 'ਚ ਹੀ ਕਹਿ ਰਿਹਾ ਵੀ ਲੜਾਈ ਕਿਸੇ ਦੇ ਹਿੱਤ 'ਚ ਨਹੀਂ। ਟੈਰਰਿਸਟਾਂ ਨੇ ਆ ਕੇ ਜੋ ਪੰਗਾ ਲਿਆ ਉੱਥੇ, ਜੋ ਮਤਲਬ ਕੁਰਹਾਮ ਜਾਨੀ ਬਹੁਤ ਹੀ ਜ਼ਿਆਦਾ ਨੀਚਤਾ ਪੂਰਵਕ ਕੰਮ ਕੀਤਾ, ਉਹਦੇ ਨਾਲ ਉਹਨਾਂ ਨੂੰ ਕੀ ਫਾਇਦਾ ਹੋਇਆ?
ਬਹੁਤ ਜ਼ਿਆਦਾ।
ਉਹ ਕਿਉਂ ਇਹਨਾਂ ਚੀਜ਼ਾਂ ਨੂੰ ਅਪਰੂਵ ਕਰਨਗੇ? ਭਾਵੇਂ ਉਹ ਆਪਣੇ ਆਪ ਨੂੰ ਉਹ ਹਿੰਦੂਆਂ ਨੂੰ ਮਾਰਨ ਆਏ ਆ ਤੇ ਉਸ ਕਿਸਮ ਦਾ ਆਪਣੇ ਆਪ ਨੂੰ ਬਾਹਰੋਂ ਇੰਜ ਇੰਟਰਪ੍ਰੇਟ ਹੋ ਸਕਦਾ ਕਿ ਸ਼ਾਇਦ ਕਸ਼ਮੀਰੀਆਂ ਦੇ ਜਾਂ ਕਸ਼ਮੀਰ ਦੇ ਹਿੱਤ ਵਿੱਚ ਕੀਤਾ, ਨਹੀਂ ਕੀਤਾ। ਸਾਰਿਆਂ ਨੇ ਉਹਨਾਂ ਨੇ ਤੇ ਕਸ਼ਮੀਰ, ਜੰਮੂ ਕਸ਼ਮੀਰ ਬੰਦ ਕਰਕੇ ਹਿੰਦੂ ਮੁਸਲਿਮ ਸਿੱਖ ਈਸਾਈ ਸਾਰੇ ਭਾਰਤੀ ਭਾਈ ਭਾਈ ਇਹਦੇ ਨਾਅਰੇ ਲਾਏ ਆ ਲਾਲ ਚੌਂਕ। ਇਸ ਕਰਕੇ ਉਹਨਾਂ ਨੂੰ ਨੁਕਸਾਨ ਹੋਇਆ ਤਾਂ ਉਹ ਤੇ ਕਹਿਣਗੇ ਕਿ ਅਸੀਂ ਇੰਡੀਅਨ ਗਵਰਨਮੈਂਟ ਦੇ ਹੱਕ ਦੇ ਵਿੱਚ ਆ, ਅਸੀਂ ਉਧਰ ਨਹੀਂ ਸੋਚਦੇ। ਉਹਨਾਂ ਨੇ ਆ ਕੇ ਸਾਡਾ ਜਿਹੜਾ ਕਾਰੋਬਾਰ, ਜੋ ਵਪਾਰ, ਜੋ ਟੂਰਿਜ਼ਮ ਚੱਲਿਆ ਸੀ, ਸਾਰੇ ਦਾ ਭੱਠਾ ਬਿਠਾ ਦਿੱਤਾ।